ਕਿ ਕੌਮ ਬਹੁਤ ਵੱਡੇ ਸੰਘਰਸ਼ ਵਿੱਚੋਂ ਨਿਕਲ ਕੇ ਤੇ ਅੱਜ ਅਕਾਲੀ ਦਲ ਦਾ ਦੁਬਾਰਾ ਜਿਹੜਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਵਾ। ਇਹਦੇ ਬਣਾਉਣ ਨਾਲ ਕੌਮ ਵਿੱਚ ਇੱਕ ਨਵੀਂ ਰੋਸ਼ਨੀ ਆਵੇਗੀ ਤੇ ਆਉਣ ਵਾਲੀ 27 ਵਾਲੀ ਜਿਹੜੀ ਇਹ ਚੋਣ, ਉਹ ਅਸੀਂ ਬੜੀ ਸ਼ਾਨ ਨਾਲ ਜਿੱਤਾਂਗੇ।
ਘਰੇਲੂ ਵਿਰੋਧੀ ਨੇ, ਉਹਨਾਂ ਨੂੰ ਕੀ ਕਹਿਣਾ?
ਘਰੇਲੂ ਵਿਰੋਧੀ ਜਿਹੜੇ ਨੇ, ਜਿਹੜੇ ਸਿਧਾਂਤਕ ਬੰਦੇ ਨੇ, ਉਹਨਾਂ ਨੇ ਆ ਜਾਣਾ ਵਾ, ਕੁਝ ਮਿੰਨਤ ਤਰਲਾ ਵੀ ਕਰ ਲਾਂਗੇ। ਜਿਹੜੇ ਬੇਸਿਧਾਂਤੇ ਨੇ, ਉਹਨਾਂ ਨੂੰ ਕੰਧਾਂ ਨੂੰ ਵੱਜ ਵੱਜ ਕੇ ਮਰ ਜਾਣਾ ਵਾ ਉਹਨਾਂ।
ਹੁਣ ਫਕਰੇ ਕੌਮ ਵਾਪਸ ਵੀ ਕਰਵਾਉਣ ਦੀ ਅੱਜ ਡਿਮਾਂਡ ਕਹਿੰਦੇ ਉੱਠੀ ਹੈ ਜੀ।
ਫਕਰੇ ਕੌਮ ਤੇ ਇਹਨਾਂ ਦੀ ਮਹਾਨ ਗਲਤੀ ਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜੇ ਕੰਮ ਗਿਣਨ ਲੱਗੀਏ ਤੇ ਪੰਜਾਬ ਦੇ ਲੋਕ ਹੀ ਨਹੀਂ ਦੇ ਸਕਦੇ।
ਲੱਗਦਾ ਕਿ ਫਿਰ ਜਥੇਦਾਰ ਸਾਹਿਬ ਹੋਣਾਂ ਕੋਲੋਂ ਗਲਤੀ ਹੋਈ ਹੈ ਜੀ ਜਾਂ ਫਕਰੇ ਕੌਮ ਵਾਪਸ ਲਿੱਤਾ?
ਨਹੀਂ, ਜਥੇਦਾਰਾਂ ਕੋਲ ਗਲਤੀ ਨਹੀਂ ਹੋਈ, ਦਿੱਲੀ ਦੀ ਸਰਕਾਰ ਕੋਲੋਂ ਗਲਤੀ ਹੋਈ ਹੈ ਤੇ ਇਹਨਾਂ ਕੋਲੋਂ ਕਰਵਾਈ ਹੈ, ਇਹ ਉਹਨਾਂ ਦੇ ਮਗਰ ਲੱਗ ਗਏ।
ਲੇਕਿਨ ਕਈਆਂ ਦਾ ਇਹ ਵੀ ਕਹਿਣਾ ਹੈ ਕਿ ਜੋ ਬਰਗਾੜੀ ਨੂੰ ਲੈ ਕੇ ਆਪ ਹੀ ਕਮਿਟਮੈਂਟ ਕੀਤੀ ਗਈ ਕਿ ਮੈਂ ਜੋ ਵੀ ਕਰਵਾਇਆ ਮੈਂ ਆਪਣੀ ਝੋਲੀ 'ਚ ਪਾ ਰਿਹਾ, ਫਿਰ ਦੁਬਾਰਾ ਤੋਂ ਉਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਜਾ ਰਿਹਾ। ਲੱਗਦਾ ਨਹੀਂ ਕਿ ਜਿੱਥੋਂ ਸ਼ੁਰੂ ਕੀਤਾ ਉੱਥੇ ਆ ਕੇ ਦੁਬਾਰਾ ਖਤਮ ਹੋ ਰਿਹਾ ਸਭ?
ਕਿਉਂ ਜਦੋਂ ਉਹਨਾਂ ਨੂੰ ਸੇਵਾ ਲੱਗ ਗਈ, ਮਰਜ਼ਾਦਾ ਦੇ ਅਨੁਸਾਰ ਸਾਰਾ ਕੁਝ ਲਾ ਲਿਆ ਉਹਨਾਂ ਨੇ, ਉਹ ਹੋ ਗਿਆ ਤੇ ਦੁਬਾਰਾ ਕੀ ਮਤਲਬ ਉਹਨਾਂ ਤੇ ਬੈਨ ਲੱਗ ਗਿਆ ਵੀ ਉਹ ਬਣ ਨਹੀਂ ਸਕਦੇ।
ਜੀ। ਤੁਹਾਡੇ ਪੁਰਾਣੇ ਸਾਥੀ ਕਹਿੰਦੇ ਆ ਜੀ, ਕਹਿੰਦੇ ਅਕਾਲੀ ਦਲ ਬਾਦਲ ਨਹੀਂ ਹੈਗਾ ਸੀਗਾ, ਅਕਾਲੀ ਦਲ ਉਹ ਤੇ ਜਮਾਤ ਬਣੀ ਸੀਗੀ, ਬੜਾ ਕੁਰਬਾਨੀਆਂ ਦੇ ਨਾਲ ਬਣੀ ਸੀਗੀ।
ਅੱਜ ਵੀ ਰਿਕਾਰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂਗਾ, ਬਾਦਲ ਨਾਂ ਤੇ ਰਜਿਸਟਰਡ ਨਹੀਂ।
ਹੂੰ ਹੂੰ
ਕਿਸੇ ਵੇਲੇ ਕਿਸੇ ਨਾਲ ਵੱਧ ਹੁੰਦੀ, ਕਿਸੇ ਨਾਲ ਘੱਟ ਹੁੰਦੀ ਆ, ਤੇ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ। ਅੱਜ ਵੀ ਇਹੀ ਚਾਹੁੰਦੇ ਹਾਂ ਵੀ ਆਪਾਂ ਹੀ ਲੋਕ ਚਾਹੁੰਦੇ ਨੇ, ਪੰਜਾਬ ਦੇ ਲੋਕ ਵੀ ਆਪਾਂ ਰਲ ਕੇ ਜਿਹੜੀ ਪੰਜਾਬ ਦੇ ਤਰੱਕੀ ਵਾਸਤੇ, ਪੰਜਾਬ ਦੇ ਵਿਕਾਸ ਵਾਸਤੇ, ਪੰਜਾਬ ਦੇ ਡਿਵੈਲਪਮੈਂਟ ਲਈ।
ਹੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਤੋਂ ਬਾਅਦ ਹੁਣ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ ਜਿਹੜੇ ਨੇ ਉਹ ਆ ਰਹੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਨਾਮ ਦੇ ਉੱਤੇ ਮੋਹਰ ਜਿਹੜੀ ਹੈ ਉਹ ਲੱਗ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਜਿਹੜੇ ਸੁੱਚਾ ਸਿੰਘ ਲੰਗਾਹ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ। ਲੰਗਾਹ ਸਾਹਿਬ, ਕੀ ਕਹਿਣਾ ਚਾਹੋ?
ਲੰਗਾਹ ਸਾਹਿਬ ਜੁੜੇ ਨੇ। ਲੰਗਾਹ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਦਿਨ ਕਿਦਾਂ ਦਾ?
ਥੋੜਾ ਥੋੜਾ ਗਾਂਹ ਹੋ ਜਾਓ। ਹਾਂਜੀ ਜੀ ਜੀ ਹਾਂਜੀ। ਲੰਗਾਹ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੀ?
ਅੱਜ ਦੇ ਦਿਨ ਨੂੰ ਕਿਵੇਂ ਵੇਖਦੇ ਹੋ?
ਅੱਜ ਦਾ ਦਿਨ ਬੜਾ ਸਿੱਖ ਕੌਮ ਲਈ ਮਹਾਨ ਤੇ ਪਵਿੱਤਰ ਦਿਨ ਹੈ, ਜਦੋਂ ਕਿ ਕੌਮ ਬਹੁਤ ਵੱਡੇ ਸੰਘਰਸ਼ ਵਿੱਚੋਂ ਨਿਕਲ ਕੇ ਤੇ ਅੱਜ ਅਕਾਲੀ ਦਲ ਦਾ ਦੁਬਾਰਾ ਜਿਹੜਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਵਾ। ਇਹਦੇ ਬਣਾਉਣ ਨਾਲ ਕੌਮ ਵਿੱਚ ਇੱਕ ਨਵੀਂ ਰੋਸ਼ਨੀ ਆਵੇਗੀ ਤੇ ਆਉਣ ਵਾਲੀ 27 ਵਾਲੀ ਜਿਹੜੀ ਇਹ ਚੋਣ, ਉਹ ਅਸੀਂ ਬੜੀ ਸ਼ਾਨ ਨਾਲ ਜਿੱਤਾਂਗੇ ਤੇ ਵਿਰੋਧੀਆਂ ਦੇ ਦੰਦ ਖੱਟੇ ਜਿਹੜੇ ਆ ਹੁਣ ਤੋਂ ਹੀ ਹੋਣੇ ਸ਼ੁਰੂ ਹੋ ਜਾਣੇ ਨੇ।
ਜਿਹੜੇ ਤੁਹਾਡੇ ਆਪਣੇ ਘਰੇਲੂ ਵਿਰੋਧੀ ਨੇ, ਉਹਨਾਂ ਨੂੰ ਕੀ ਕਹਿਣਾ?
ਘਰੇਲੂ ਵਿਰੋਧੀ ਜਿਹੜੇ ਨੇ, ਜਿਹੜੇ ਸਿਧਾਂਤਕ ਬੰਦੇ ਨੇ, ਉਹਨਾਂ ਨੇ ਆ ਜਾਣਾ ਵਾ, ਕੁਝ ਮਿੰਨਤ ਤਰਲਾ ਵੀ ਕਰ ਲਾਂਗੇ। ਜਿਹੜੇ ਬੇਸਿਧਾਂਤੇ ਨੇ ਉਹਨਾਂ ਨੂੰ ਕੰਧਾਂ ਨੂੰ ਵੱਜ ਵੱਜ ਕੇ ਮਰ ਜਾਣਾ ਵਾ ਉਹਨਾਂ ਨੇ।
ਲੇਕਿਨ ਜਿਹੜੀ ਜਿੱਥੋਂ ਸ਼ੁਰੂਆਤ ਸੀਗੀ ਫਿਰ ਉੱਥੇ ਹੀ ਅੰਤ ਹੁੰਦਾ ਹੋਇਆ ਨਜ਼ਰ ਆ ਰਿਹਾ। ਦੁਬਾਰਾ ਤੋਂ ਪ੍ਰਧਾਨ ਬਣੇ ਨੇ, ਕੀ ਲੱਗਦਾ ਕਿ ਉਹ ਜਿਹੜੀ ਜ਼ਰੂਰਤ ਸੀਗੀ ਉਹ ਦੁਬਾਰਾ ਤੋਂ ਹੋ ਪਾਏਗੀ ਜੀ ਇਸ ਨੂੰ?
ਉਹ ਜਿਹੜੀ ਬਾਤ ਸੀ ਨਾ ਵੀ ਸੁਖਬੀਰ ਨੂੰ ਪ੍ਰਧਾਨ ਬਦਲੋ, ਉਹ ਆਵਾਜ਼ ਦਿੱਲੀ ਦੀ ਸਰਕਾਰ ਦੀ ਸੀ, ਉਹ ਲੋਕਾਂ ਨੇ ਕੁਚਲ ਕੇ ਰੱਖ ਦਿੱਤੀ ਹੈ।
ਜੀ। ਹੂੰ ਹੂੰ ਹੁਣ ਫਕਰੇ ਕੌਮ ਵਾਪਸ ਵੀ ਕਰਵਾਉਣ ਦੀ ਅੱਜ ਡਿਮਾਂਡ ਕਹਿੰਦੇ ਉੱਠੀ ਹੈ ਜੀ।
ਫਕਰੇ ਕੌਮ ਤੇ ਇਹਨਾਂ ਦੀ ਮਹਾਨ ਗਲਤੀ ਹੈ।
ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜੇ ਕੰਮ ਗਿਣਨ ਲੱਗੀਏ ਤੇ ਪੰਜਾਬ ਦੇ ਲੋਕ ਹੀ ਨਹੀਂ ਦੇ ਸਕਦੇ।
ਹੂੰ
ਉਹਨਾਂ ਨੇ ਚੱਪੜਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਬਣਾਈ, ਨਿੱਕੇ ਘੱਲੂਘਾਰੇ ਦੀ ਯਾਦਗਾਰ ਬਣਾਈ, ਵੱਡੇ ਘੱਲੂਘਾਰੇ ਦੀ ਯਾਦਗਾਰ ਬਣਾਈ, ਖਾਲਸਾ ਵਿਰਾਸਤੇ ਖਾਲਸਾ ਜਿਹੜਾ ਵਾ ਉਹਨਾਂ ਨੇ ਬਣਾਇਆ, ਬਾਲਮੀਕ ਦੇ ਉਹਨਾਂ ਨੇ ਬਹੁਤ ਵਧੀਆ ਪਵਿੱਤਰ ਸਥਾਨ ਬਣਾਇਆ। ਜੇ ਗਿਣਨ ਲੱਗੀਏ ਤੇ ਉਹ ਬਹੁਤ ਵੱਡੀ ਲਿਸਟ ਹੈ।
ਹੂੰ
ਫਿਰ ਪੰਜਾਬੀਆਂ ਦੇ ਹਰ ਤਰ੍ਹਾਂ ਦੇ ਕੰਮ ਵਿੱਚ ਉਹਨਾਂ ਨੇ ਮਲਮ ਪੱਟੀ ਕੀਤੀ ਹੈ।
ਹੂੰ
ਔਰ ਇਹ ਜਿਹੜਾ ਪੰਜਾਬ ਸੀ ਬਰਬਾਦ ਹੋ ਗਿਆ ਸੀਗਾ ਜਦੋਂ ਉਹਨਾਂ ਨੂੰ ਦੁਬਾਰਾ ਲੋਕਾਂ ਨੇ ਸੱਤਾ ਦਿੱਤੀ ਹੈ।
ਕੀ ਲੱਗਦਾ ਕਿ ਜਥੇਦਾਰ ਸਾਹਿਬ ਹੋਣਾ ਕੋਈ ਗਲਤੀ ਹੋਈ ਹੈ ਜੀ ਜਾਂ ਫਕਰੇ ਕੌਮ ਵਾਪਸ ਲਿੱਤਾ?
ਨਹੀਂ, ਜਥੇਦਾਰਾਂ ਕੋਲ ਗਲਤੀ ਨਹੀਂ ਹੋਈ, ਦਿੱਲੀ ਦੀ ਸਰਕਾਰ ਕੋਲੋਂ ਗਲਤੀ ਹੋਈ ਹੈ ਤੇ ਇਹਨਾਂ ਕੋਲੋਂ ਕਰਵਾਈ ਹੈ, ਇਹ ਉਹਨਾਂ ਦੇ ਮਗਰ ਲੱਗ ਗਏ।
ਤੁਹਾਨੂੰ ਲੱਗਦਾ ਹੈ ਕਿ ਹੁਣ ਫਕਰੇ ਕੌਮ ਵਾਪਸ ਮਿਲ ਸਕਦਾ ਹੈ ਜੇ ਕਿ ਪ੍ਰੈਸ਼ਰ ਬਣਾਇਆ ਜਾਏਗਾ ਜੀ?
ਉਹ ਕੋਈ ਪ੍ਰੈਸ਼ਰ ਬਣਾਉਣ ਦੀ ਕੀ ਲੋੜ ਹੈ?
ਹੂੰ
ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਰਵਾ ਲੈਣਾ ਇਹਨਾਂ ਕੋਲ ਕੰਮ।
ਬਿਲਕੁਲ ਬਿਲਕੁਲ। ਸੋ ਇਹ ਸਨ
ਸਾਡੇ ਨਾਲ ਗਾਬੜੀਆ ਸਾਹਿਬ ਵੀ ਮੌਜੂਦ ਨੇ, ਗੱਲ ਕਰ ਲੈਂਦੇ ਹਾਂ।
ਗੁਲਜ਼ਾਰ ਸਿੰਘ ਰਣੀਕੇ ਜੀ ਇੱਥੇ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਰਣੀਕੇ ਸਾਹਿਬ, ਕੀ ਕਹਿਣਾ ਚਾਹੋਗੇ, ਤੁਹਾਡੀ ਮੌਜੂਦਗੀ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ ਹੋਈ ਹੈ ਜੀ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਇਹ ਗੁਰੂ ਰਾਮਦਾਸ ਮਹਾਰਾਜ ਦਾ ਧੰਨਵਾਦ ਹੈ ਜੀ, ਉਹਨਾਂ ਦਾ ਸ਼ੁਕਰਾਨਾ ਕਿ ਲੋਕਾਂ ਦੇ ਵਿੱਚ ਤੁਸੀਂ ਦੇਖਿਆ ਕਿ ਅੱਜ ਇੰਨੀ ਵੱਡੀ ਸ਼ਰਧਾ।
ਜੀ
ਅੱਗੇ ਹੀ ਪੰਜ ਚਾਰ ਚੋਣਾਂ ਅੱਗੇ ਵੀ ਅਸੀਂ ਵੇਖੀਆਂ ਪ੍ਰਧਾਨ ਸਾਹਿਬ ਦੀਆਂ ਹੁੰਦੀਆਂ, ਇੱਥੇ ਆਉਂਦੇ ਰਹੇ ਹਾਂ, ਤੇ ਉਦੋਂ ਇੰਨਾ ਸ਼ਾਹ ਨਹੀਂ ਸੀ, ਇਕੱਲਾ ਹਾਲ ਨਹੀਂ ਭਰਦਾ ਹੁੰਦਾ।
ਜੀ ਜੀ ਜੀ।
ਤੇ ਇੱਥੋਂ ਤੁਸੀਂ ਦੇਖਿਆ ਕਿ ਡੈਲੀਗੇਟ ਸਾਰੇ ਹੀ ਇੰਨੇ ਉਤਸ਼ਾਹ ਦੇ ਨਾਲ ਆਏ ਕਿ ਹਾਲ ਹੀ ਭਰ ਕੇ ਉੱਪਰ ਗੈਲਰੀ ਦੇ ਵਿੱਚ ਵੀ ਕਿੰਨੇ ਸੀ ਲੋਕਾਂ ਦਾ ਉਤਸ਼ਾਹ ਹੀ ਬੜਾ ਵੱਡਾ।
ਹੂੰ
ਔਰ ਜਿਹੜੀ ਰਹੀ ਗਈ ਲੋਕਾਂ ਦੇ ਵਿੱਚ ਇਹ ਬੜੀ ਕਹਿੰਦਾ ਵੀ ਬਾਦਲਾਂ ਨੂੰ ਲਿਫਾਫੇ ਜੋ ਬਾਦਲਾਂ ਨੂੰ ਇਸ ਤਰ੍ਹਾਂ ਜੀ, ਉਹ ਡੈਮੋਕ੍ਰੇਟ MLA ਅੱਜ ਚੋਣ ਦਾ ਇੱਕ ਪ੍ਰਕਿਰਿਆ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਚੱਲਦੀ ਆ ਰਹੀ ਹੈ ਵੀ ਉੱਥੇ ਜਦੋਂ ਨਾਂ ਉਹਨਾਂ ਦਾ ਪੇਸ਼ ਹੋਇਆ ਤਾਂ ਦੇਖਿਆ ਵੀ ਉਹਨਾਂ ਨੂੰ ਕਿਹਾ ਵੀ ਹੋਰ ਵੀ ਕਿਸੇ ਜੇ ਖੜਨਾ, ਜੇ ਕਿਸੇ ਨੇ ਖਲੋਣਾ ਤਾਂ ਨਾ ਆਪਣਾ ਲੈ ਸਕਦਾ, ਖਲੋ ਸਕਦਾ, ਲੜ ਸਕਦਾ।
ਹੂੰ ਜੀ। ਹੂੰ
ਸਰਬਸੰਮਤੀ ਦੇ ਨਾਲ ਉਹ ਬਣੇ ਨੇ। ਤਾਂ ਮੈਂ ਜਿੱਥੇ ਵਧਾਈ ਦਿੰਦਾ ਉਹਨਾਂ ਨੂੰ, ਗੁਰੂ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਹਾਂ ਕਿ ਉਹਨਾਂ ਨੂੰ ਹਿੰਮਤ ਬਖਸ਼ਣ, ਹੋਰ ਚੜ੍ਹਦੀ ਕਲਾ ਬਲ ਬਖਸ਼ਣ, ਤਾਂ ਜੋ ਲੰਮਾ ਸਮਾਂ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਨੇ, ਪੰਜਾਬ ਦੇ ਲੋਕ ਅੱਜ ਇਹ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ 10 ਸਾਲ ਦਾ ਕੰਮਕਾਰ ਉਹ ਭੁੱਲ ਨਹੀਂ ਰਹੇ।
ਹੂੰ ਹੂੰ ਹੂੰ
ਇਹ ਬੜਾ ਲੋਕੀ ਵਿਰੋਧੀ ਬੋਲ ਬੋਲ ਕੇ ਉਹਨਾਂ ਦੇ ਦਿਮਾਗ 'ਚੋਂ ਕੱਢਣਾ ਚਾਹੁੰਦੇ, ਉਹ ਨਹੀਂ ਨਿਕਲਦਾ।
ਹੂੰ ਹੂੰ
ਜਦੋਂ ਸੜਕਾਂ ਦੇ, ਜਦੋਂ ਸਕੀਮਾਂ, ਜਦੋਂ ਬਿਜਲੀ ਦੀਆਂ ਗੱਲਾਂ ਜਾਂ ਥਰਮਲ ਪਲਾਂਟਾਂ ਦੀਆਂ ਗੱਲਾਂ ਚੱਲਦੀਆਂ, ਏਅਰਪੋਰਟਾਂ ਦੀਆਂ ਗੱਲਾਂ ਚੱਲਦੀਆਂ ਨੇ, ਉਹ ਫਿਰ ਲੋਕ ਫਿਰ ਉੱਥੇ ਘੁਮਾ ਕੇ ਗੱਲ ਆਉਂਦੇ ਵੀ ਨਹੀਂ, ਅਕਾਲੀ ਦਲ ਨਾਲ ਦੀ ਗੱਲ ਨਹੀਂ ਬਣਦੀ, ਕਿ ਉਹ ਝੂਠ ਦੇ ਵਿੱਚ ਇੱਕ ਦੋ ਵਾਰ ਆ ਗਏ। ਪਹਿਲਾਂ ਕਾਂਗਰਸ ਕਰ ਗਈ, ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਫਿਰ ਇਹਨਾਂ ਨੇ ਕਹਿ ਦਿੱਤਾ ਕਿ ਅਫਸਰ ਘਰ ਘਰ ਵੜਨਗੇ, ਜਿਹੜੀ ਨਵੀਂ ਪਾਰਟੀ ਆਪਣੀ ਆਈ ਸੀ।
ਇਸ ਕਰਕੇ ਲੋਕ ਹੁਣ ਪਛਤਾ ਰਹੇ ਆ। ਅਕਾਲੀ ਦਲ ਦਾ ਕੋਈ ਏਡਾ ਵੱਡਾ ਕੋਈ ਜ਼ੁਲਮ ਨਹੀਂ ਸੀ ਜਿਹੜਾ ਵੀ ਉਹ ਹੈ, ਉਹ ਕਿ ਬਰਗਾੜੀ ਕਰਕੇ ਤੁਹਾਨੂੰ ਵੀ ਪਤਾ, ਕਿਉਂਕਿ ਧਾਰਮਿਕ ਤੌਰ ਤੇ ਉਹ ਲੋਕਾਂ ਦੇ ਵਿੱਚ ਜਿਹੜੀ ਉਹ ਗੱਲ ਮਾੜੀ ਸੀ ਵੀ ਇਹ ਨਹੀਂ ਵੀ ਉਹ ਚੰਗੀ, ਬੜੀ ਮਾੜੀ ਸੀ ਪਰ ਉਹਦਾ ਚਲੋ ਜੋ ਕੁਝ ਇੱਥੇ ਹੋ ਗਿਆ ਉਹ ਹੋ ਵੀ ਗਿਆ ਸਾਰਾ।
ਜੀ, ਇਹੀ ਸਵਾਲ ਮੈਂ ਪੁੱਛਣਾ ਚਾਹ ਰਿਹਾ ਸੀ ਰਣੀਕੇ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰਾ ਲੋਕਾਂ ਦਾ ਇਹ 'ਚ ਉਤਸ਼ਾਹ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਵਾਸਤੇ, ਲੇਕਿਨ ਕਈਆਂ ਦਾ ਇਹ ਵੀ ਕਹਿਣਾ ਹੈ ਕਿ ਜੋ ਬਰਗਾੜੀ ਨੂੰ ਲੈ ਕੇ ਆਪ ਹੀ ਕਮਿਟਮੈਂਟ ਕੀਤੀ ਗਈ ਕਿ ਮੈਂ ਜੋ ਵੀ ਕਰਵਾਇਆ ਮੈਂ ਆਪਣੀ ਝੋਲੀ 'ਚ ਪਾ ਰਿਹਾ, ਫਿਰ ਦੁਬਾਰਾ ਤੋਂ ਉਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਜਾ ਰਿਹਾ। ਲੱਗਦਾ ਨਹੀਂ ਕਿ ਜਿੱਥੋਂ ਸ਼ੁਰੂ ਕੀਤਾ ਉੱਥੇ ਆ ਕੇ ਦੁਬਾਰਾ ਖਤਮ ਹੋ ਰਿਹਾ ਸਭ ਕੁਝ?
ਕਿਉਂ ਜਦੋਂ ਉਹਨਾਂ ਨੂੰ ਸੇਵਾ ਲੱਗ ਗਈ, ਮਰਜ਼ਾਦਾ ਦੇ ਅਨੁਸਾਰ ਸਾਰਾ ਕੁਝ ਲਾ ਲਿਆ ਉਹਨਾਂ ਨੇ, ਉਹ ਹੋ ਗਿਆ ਤੇ ਦੁਬਾਰਾ ਕੀ ਮਤਲਬ ਉਹਨਾਂ ਤੇ ਬਹਿਣ ਲੱਗ ਗਿਆ ਵੀ ਉਹ ਬਣ ਨਹੀਂ ਸਕਦੇ।
ਲੇਕਿਨ ਵਿਰੋਧੀ ਕਹਿੰਦੇ
ਲੋਕਾਂ ਨੂੰ ਆਪਾਂ ਕੀ, ਲੋਕਾਂ ਦੀਆਂ ਭਾਵਨਾ ਨੂੰ ਆਪਾਂ ਕੋਈ ਕਹਿ ਸਕਦੇ ਹਾਂ ਵੀ ਤੁਸੀਂ ਇਹਦੇ ਲੋਕ ਚਾਹੁੰਦੇ ਨੇ ਵੀ ਕੰਮ ਵਾਲਾ ਬੰਦਾ ਸਾਨੂੰ ਮਿਲੇ। ਉਹ ਜਿਹੜੇ ਗੱਲਾਂ ਵਾਲੇ, ਸਾਡੇ ਵਰਗੇ ਗੱਲਾਂ ਵਾਲੇ ਨੇ, ਜਿਹੜੇ ਲੋਕ ਚਾਹੁੰਦੇ ਨੇ ਉਹ ਗੱਲਾਂ ਹੀ ਕਰਦੇ। ਉਹਨਾਂ ਦੇ ਜਦੋਂ ਫੁੱਲ ਵੀ ਉਹਨਾਂ ਦੀ ਜ਼ਿੰਦਗੀ 'ਚ ਕੀਤਾ ਕੀ ਹੈ?
ਤੁਹਾਡੇ ਪੁਰਾਣੇ ਸਾਥੀ ਕਹਿੰਦੇ ਆ ਜੀ, ਕਹਿੰਦੇ ਅਕਾਲੀ ਦਲ ਬਾਦਲ ਨਹੀਂ ਹੈਗਾ ਸੀਗਾ, ਅਕਾਲੀ ਦਲ ਉਹ ਤੇ ਜਮਾਤ ਬਣੀ ਸੀਗੀ, ਬੜਾ ਕੁਰਬਾਨੀਆਂ ਦੇ ਨਾਲ ਬਣੀ ਸੀਗੀ ਜੀ।
ਨਹੀਂ ਦੇਖੋ, ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ ਗਾ। ਪਹਿਲੀ ਗੱਲ ਇਹ ਤੁਹਾਡੀ ਜਾਣਕਾਰੀ ਲਈ ਲਿਆ ਦਈਏ, ਮੈਂ ਮੀਡੀਆ ਰਾਹੀਂ ਬੇਨਤੀ ਵੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਆਪਣਾ ਅਕਾਲੀ ਦਲ ਆ, ਬਾਦਲ ਨਹੀਂ ਗਾ।
ਲੇਕਿਨ ਤੁਹਾਡੇ ਸਾਥੀ ਕਹਿੰਦੇ ਆ ਜੀ, ਕਹਿੰਦੇ ਬਾਦਲ
ਨਹੀਂ ਮਤਲਬ ਜਦੋਂ ਹੁਣ ਕਿਸੇ ਨੇ ਵਿਰੋਧ ਕਰਨਾ ਹੋਵੇ, ਮੈਂ ਤਾਂ ਕਿਸੇ ਦਾ ਕਰਾਂ ਜਾਂ ਉਹ ਮੇਰਾ, ਉਹ ਮਤਲਬ ਇਸ ਲਈ ਅੱਜ ਵੀ ਰਿਕਾਰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ ਗਾ। ਬਾਦਲ ਨਾਂ ਤੇ ਰਜਿਸਟਰਡ ਨਹੀਂ, ਕਿਸੇ ਬੰਦੇ ਦੇ ਨਾਂ ਤੇ ਰਜਿਸਟਰ ਨਹੀਂ ਹੁੰਦਾ, ਹੁੰਦਾ ਤੇ ਜਥੇਬੰਦੀ ਨਾਲ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਉਹ ਤੇ ਜਾਣ ਕੇ ਇੱਕ ਭੁਲੇਖਾ ਪਾਉਣ ਵਾਸਤੇ ਲੋਕਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਆ ਵੀ ਉਹਦਾ ਉਹ ਤੇ ਅੱਜ ਵੀ ਬਾਦਲ ਸਾਹਿਬ ਨੇ ਕਿਹਾ ਵੀ ਆਓ ਆਪਾਂ ਰਲ ਕੇ ਕੰਮ ਕਰੀਏ। ਮੈਂ ਵੀ ਕਹਿੰਦਾ ਸਾਡੇ ਉਹ ਸਤਿਕਾਰਯੋਗ ਨੇ, ਸਾਡੇ ਤੋਂ ਸੀਨੀਅਰ ਹੀ ਨੇ, ਅਸੀਂ ਇਕੱਠੇ ਕੰਮ ਵੀ ਕਰਦੇ ਰਹੇ ਹਾਂ। ਵੀ ਗੁੱਸੇ ਗਿਲੇ ਮਾੜੇ ਮੋਟੇ ਹੁੰਦੇ, ਕਿਸੇ ਵੇਲੇ ਸੁਭਾਅ ਦੀ ਗੱਲ ਹੁੰਦੀ, ਵਿਚਾਰਾਂ ਦੀ ਹੁੰਦੀ ਆ, ਸਿਆਸੀ ਗੱਲਾਂ ਹੁੰਦੀਆਂ, ਕਿਸੇ ਵੇਲੇ ਕਿਸੇ ਨਾਲ ਵੱਧ ਹੁੰਦੀ, ਕਿਸੇ ਨਾਲ ਘੱਟ ਹੁੰਦੀ ਆ, ਤੇ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ। ਅੱਜ ਵੀ ਇਹੀ ਚਾਹੁੰਦੇ ਹਾਂ ਵੀ ਆਪਾਂ ਹੀ ਲੋਕ ਚਾਹੁੰਦੇ ਨੇ, ਪੰਜਾਬ ਦੇ ਲੋਕ, ਵੀ ਆਪਾਂ ਰਲ ਕੇ ਜਿਹੜੀ ਪੰਜਾਬ ਦੇ ਤਰੱਕੀ ਵਾਸਤੇ, ਪੰਜਾਬ ਦੇ ਵਿਕਾਸ ਵਾਸਤੇ, ਪੰਜਾਬ ਦੇ ਡਿਵੈਲਪਮੈਂਟ ਲਈ ਔਰ ਭਾਈਚਾਰਕ ਸਾਂਝ ਵਾਸਤੇ ਅੱਜ ਪੰਜਾਬ ਨੂੰ ਲੋੜ ਆ, ਜੋ ਕੁਝ ਅੱਜ ਹੋ ਰਿਹਾ ਪੰਜਾਬ 'ਚ ਤੁਹਾਨੂੰ ਪਤਾ ਹੀ ਆ।
ਰਣੀਕੇ ਸਾਹਿਬ, ਤੁਹਾਡੇ ਵੀ ਲੱਤ ਤੇ ਸੱਟ ਲੱਗੀ, ਤੁਹਾਡੇ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ, ਤੁਸੀਂ ਵੀ ਆਏ ਹੋ। ਨਹੀਂ ਤਾਂ ਅਨੁਮਾਨਨ ਲੋਕ ਕਹਿੰਦੇ ਨਹੀਂ ਅਸੀਂ ਘਰ ਰੈਸਟ ਕਰਦੇ ਹਾਂ, ਤੁਸੀਂ ਵੀ ਘਰ ਪਹੁੰਚੇ ਹੋ।
ਕਿ ਦੋ ਹਫ਼ਤੇ ਦਾ ਮਤਲਬ ਪਲਸਤਰ ਲਾਇਆ ਲੈ ਲੱਗਾ, ਉਦੋਂ ਮੈਂ ਵਰਕਰ ਦਾ ਪਤਾ ਹੀ ਲੈਣ ਗਿਆ ਜਦੋਂ ਪੈਰ ਪਿਛਲੇ ਹਫ਼ਤੇ ਨਾ। ਇਸ ਕਰਕੇ ਫਰਜ਼ ਬਣਦਾ ਸਾਡਾ ਵੀ ਪਾਰਟੀ ਦੀ ਜਦੋਂ ਵੇਖੋ, ਪਾਰਟੀ ਕੋਈ ਵੀ ਕਿਸੇ ਦੀ, ਕਿਸੇ ਮੈਂ ਨਹੀਂ ਕਹਿੰਦਾ ਵੀ ਕੱਲ ਕੋਈ ਵੀ ਪਾਰਟੀ ਹੈ, ਜਦੋਂ ਤੁਸੀਂ ਜਿਹੜੀ ਵੀ ਪਾਰਟੀ ਉਹਨੂੰ ਸਮਰਪਿਤ ਹੋ ਜਾਓ।
ਲੱਗਦਾ ਜੀ ਕੁਝ ਨਵਾਂ ਹੁਣ ਨਿਕਲ।
ਅੱਗੇ ਪਾਰਟੀ ਜਾਣੇ ਤੋਂ ਤਾਂ ਕੰਮ ਜਾਣੇ, ਲੀਡਰ ਤੇ ਭਰੋਸਾ ਰੱਖੋ। ਦੋ ਗੱਲਾਂ ਹੀ ਆ, ਮੈਂ ਤਾਂ ਜ਼ਿੰਦਗੀ 'ਚ ਦੇਖੀਆਂ।
ਰਣੀਕੇ ਸਾਹਿਬ, ਲੱਗਦਾ ਕੁਝ ਨਵਾਂ ਚੇਂਜਸ ਦੇਖਣ ਨੂੰ ਮਿਲਣਗੀਆਂ ਕੁਝ ਸਮੇਂ 'ਚ ਹੁਣ ਨਵੇਂ ਪ੍ਰਧਾਨ ਮਿਲ ਗਏ ਨੇ।
ਬਹੁਤ ਕੁਝ ਆਊਗਾ। ਲੋਕ ਜਿਹੜੇ ਨੇ, ਤੁਸੀਂ ਅੱਜ ਸ਼ਾਇਦ ਤੁਹਾਂ ਲੋਕਾਂ ਦਾ ਦੇਖਿਆ ਨਾ, ਲੋਕਾਂ ਦੇ ਜਿਹੜੇ ਆਂਦੇ ਖਤਮ ਹੋ ਰਿਹਾ ਜੀ, ਕਮਜ਼ੋਰ ਹੋ ਗਿਆ, ਤੁਹਾਂ ਵੇਖ ਲਿਆ, ਇੰਨਾ ਕਦੀ ਹਾਲ ਹੀ ਨਹੀਂ ਭਰਦਾ।
ਇਹ ਤਾਂ ਲੋਕਾਂ ਨੇ ਦੱਸ ਦਿੱਤਾ, ਸਾਡੇ ਕਹਿਣ ਦੀ ਤੇ ਗੱਲ ਹੀ ਨਹੀਂ।
ਸੋ ਬਹੁਤ ਬਹੁਤ ਧੰਨਵਾਦ।
ਤੇ ਸਾਡੀ ਤੇ ਅਪੀਲ ਉਹਨਾਂ ਨੂੰ ਵੀ ਅੱਜ ਵੀ ਇਹੀ ਅਪੀਲ ਤੋਂ ਗੁਰੂ ਰਾਮਦਾਸ ਦੇ ਘਰ ਚੋਂ ਕਰਦੇ ਹਾਂ ਵੀ ਆਪਾਂ ਇਕੱਠੇ ਹੋਈਏ, ਅਕਾਲੀ ਦਲ ਨੂੰ ਇਕੱਠਿਆਂ ਕਰਕੇ ਲੋਕਾਂ ਦੀ ਸੇਵਾ ਵਾਸਤੇ ਇਕੱਠੇ ਹੋਈਏ।
ਬਿਲਕੁਲ
ਲੋਕਾਂ ਦਾ ਪੀੜਾ ਬੜਾ ਵੱਡਾ, ਲੋਕਾਂ ਦੇ ਪੀੜੇ ਨੂੰ ਸਮਝੀਏ, ਆਪਣੀ ਗੱਲ ਜਿਹੜੀ ਹੁਣ ਗੁੱਸੇ ਗਿਲੇ ਛੱਡ ਦਈਏ।
ਬਿਲਕੁਲ ਬਿਲਕੁਲ, ਗੁੱਸੇ ਗਿਲੇ ਜਿਹੜੇ ਨੇ ਛੱਡਣ ਦੀ ਗੱਲ ਜਿਹੜੀ ਹੈ ਗੁਲਜ਼ਾਰ ਸਿੰਘ ਰਣੀਕੇ ਹੋਣਾਂ ਵੱਲੋਂ ਵੀ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਕਿਸੇ ਵੀ ਪ੍ਰੈਸ਼ਰ ਦੇ ਹੇਠ ਨਹੀਂ ਕੀਤੀ ਗਈ। ਲੇਕਿਨ ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਜਿੱਥੋਂ ਸ਼ੁਰੂਆਤ ਕੀਤੀ ਗਈ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਇਸੇ ਕਰਕੇ ਲਿੱਤਾ ਗਿਆ ਸੀ ਕਿ ਬਰਗਾੜੀ ਮੁੱਦੇ ਨੂੰ ਲੈ ਕੇ, ਉਸ ਤੋਂ ਬਾਅਦ ਲਗਾਤਾਰ ਹੀ ਬਹੁਤ ਸਾਰਾ ਵਿਰੋਧ ਜਿਹੜਾ ਸੀਗਾ ਉਹ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਅਸਤੀਫਾ ਜਿਹੜਾ ਸੀਗਾ ਉਹ ਦੇਣਾ ਪਿਆ। ਲੇਕਿਨ ਉਸ ਤੋਂ ਬਾਅਦ ਲਗਾਤਾਰ ਹੀ ਬਹੁਤ ਸਾਰੇ ਨਾਮ ਜਿਹੜੇ ਚਰਚਾਵਾਂ ਚੱਲ ਰਹੀਆਂ ਸੀ ਕਿ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹਨਾਂ ਨੂੰ ਵੀ ਪ੍ਰਧਾਨ ਜਿਹੜਾ ਹੈ ਉਹ ਬਣਾਇਆ ਜਾ ਸਕਦਾ ਹੈ, ਕੁਝ ਹੋਰ ਜੋ ਨਾਮ ਸੀਗੇ ਉਹ ਵੀ ਪ੍ਰਮੁੱਖਤਾ ਤੇ ਸਾਹਮਣੇ ਆ ਰਹੇ ਸਨ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪ੍ਰਧਾਨ ਬਣੇ ਨੇ ਅਤੇ ਪ੍ਰਧਾਨ ਬਣਨ ਤੋਂ ਬਾਅਦ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਹੈ ਉਸ ਨੂੰ ਦੁਬਾਰਾ ਤੋਂ ਸੁਰਜੀਤ ਕਰਨ ਵਾਸਤੇ ਹਰ ਇੱਕ ਸੰਭਵ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਵੇਗੀ। ਲੇਕਿਨ ਕੀ ਆਮ ਲੋਕ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਤੋਂ ਪ੍ਰਵਾਨ ਕਰਦੇ ਨੇ, ਇਹ ਬਹੁਤ ਵੱਡਾ ਸਵਾਲ ਹੈ। ਲੇਕਿਨ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਅੱਜ ਮੋਹਰ ਜਿਹੜੀ ਹੈ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੱਗ ਚੁੱਕੀ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, Punjabi lok channel, ਅੰਮ੍ਰਿਤਸਰ ਸਾਹਿਬ।